ਦੋਸਤੋ, ਮੇਰਾ ਨਾਮ ਰਾਕੇਸ਼ ਰਮਨ ਹੈ। ਤੁਸੀਂ ਸ਼ਾਇਦ ਕੁਝ ਲੋਕ ਜਾਣਦੇ ਹੋਣਗੇ, ਮੈਂ ਇੱਕ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ ਚੰਡੀਗੜ੍ਹ ਨੂੰ ਬਿਲੋਂਗ ਕਰਦਾ ਔਰ ਪੰਜਾਬ ਯੂਨੀਵਰਸਿਟੀ 'ਚ ਪੜ੍ਹਿਆ ਸੀ ਔਰ ਟ੍ਰਿਬਿਊਨ ਤੋਂ ਆਪਣਾ ਇੰਗਲਿਸ਼ ਟ੍ਰਿਬਿਊਨ ਤੋਂ ਕੈਰੀਅਰ ਉੱਤੇ ਚੰਡੀਗੜ੍ਹ ਸ਼ੁਰੂ ਕੀਤਾ ਸੀ। ਅੱਜ ਮੈਂ ਤੁਹਾਡੇ ਨਾਲ ਇੱਕ Gautam Adani ਹੈ, Gautam Adani ਜੋ ਇੰਡੀਆ ਦਾ ਪ੍ਰਾਈਮ ਮਿਨਿਸਟਰ ਹੈ Narendra Modi, ਉਹਦਾ ਬਹੁਤ ਹੀ ਕਲੋਜ਼ ਫਰੈਂਡ ਕਹਿ ਲਓ ਉਹਨੂੰ, ਪੋਲੀਟੀਕਲ ਪਾਰਟਨਰ ਕਹਿ ਲਓ ਜਾਂ ਬਿਜ਼ਨਸ ਪਾਰਟਨਰ ਕਹਿ ਲਓ, ਉਹ ਮੋਦੀ ਦੇ ਬਹੁਤ ਕਲੋਜ਼ ਹੈ। ਹੁਣ ਕਈ ਸਾਲਾਂ ਤੋਂ ਉਹਦੇ ਅਗੇਂਸਟ Corruption ਦੇ ਐਲੀਗੇਸ਼ਨਸ ਆ ਰਹੇ ਹੈਗੇ ਆ। ਪੂਰੀਆਂ ਇੰਟਰਨੈਸ਼ਨਲ ਏਜੰਸੀ, ਅਖਬਾਰਾਂ ਭਰੀਆਂ ਹੋਈਆਂ ਕਿ Adani ਜਿਹੜਾ ਹੈਗਾ ਸਭ ਤੋਂ ਵੱਡਾ ਇੱਕ ਕਰਪਟ ਬੰਦਾ ਹੈਗਾ ਇੰਡੀਆ ਦੇ ਵਿੱਚ। ਲੇਕਿਨ ਇੰਡੀਆ ਦੀਆਂ ਜਿਹੜੀਆਂ ਕੋਰਟਸ ਹੈਗੀਆਂ ਜਾਂ ਏਜੰਸੀਜ਼ ਹੈਗੀਆਂ ਜਾਂ ਆਪੋਜੀਸ਼ਨ ਪਾਰਟੀਜ਼ ਹੈਗੀਆਂ, ਉਹ Adani ਦੇ ਖਿਲਾਫ ਕਦੀ ਵੀ ਆਵਾਜ਼ ਨਹੀਂ ਚੁੱਕਦੀਆਂ ਹੈਗੀਆਂ ਪ੍ਰੋਪਰਲੀ। ਤਾਂ ਇਸ ਲਈ Adani ਦੇ ਉੱਤੇ ਕੋਈ ਇਫੈਕਟ ਹੀ ਨਹੀਂ ਹੈ ਉਸ ਦਾ, ਜਿਹੜਾ ਇੰਟਰਨੈਸ਼ਨਲ ਰਿਪੋਰਟਸ ਆਉਂਦੀਆਂ ਹੈਗੀਆਂ। ਹੁਣ ਕੱਲ੍ਹ ਕੀ ਹੋਇਆ ਹੈਗਾ, ਅਮਰੀਕਨ ਕੋਰਟ ਦੇ ਵਿੱਚ ਉਹਦੇ ਉੱਤੇ ਚਾਰਜਿਸ ਲੱਗੇ ਹੈਗੇ ਆ ਕਿ Adani ਨੇ 2000 ਕਰੋੜ ਰੁਪਏ ਦੀ ਰਿਸ਼ਵਤ ਦੇ ਕੇ ਇੰਡੀਆ ਦੇ ਵਿੱਚ ਐਨਰਜੀ ਪ੍ਰੋਜੈਕਟਸ ਲਏ ਆ, ਜਿਹੜੇ ਅਸੀਂ ਬਿਜਲੀ ਯੂਜ਼ ਕਰਦੇ ਹਾਂ। ਤਾਂ ਉਹ 2000 ਕਰੋੜ ਰੁਪਏ ਦੀ ਰਿਸ਼ਵਤ ਜਿਹੜੀ ਹੈਗੀ ਹੈ ਇੰਡੀਅਨ ਅਫੀਸ਼ੀਅਲਸ ਨੂੰ ਦਿੱਤੀ ਹੈਗੀ। ਉਹਨਾਂ ਦੇ ਨਾਮ ਹੈ, ਮੈਂ ਅੱਜ ਇੱਕ ਆਰਟੀਕਲ ਲਿਖਿਆ, ਉਹਦੇ ਥੱਲੇ ਛੱਡਾਂਗਾ, ਸਭ ਦੇ ਨਾਮ ਦਿੱਤੇ ਹੋਏ ਉਹਦੇ ਵਿੱਚ। ਤਾਂ ਨਾਮ ਉਹਨਾਂ ਦੇ ਦਿੱਤੇ ਉਹਨਾਂ ਨੇ ਕੋਰਟ ਦੇ ਵਿੱਚ, ਔਰ ਨਾਲ ਹੀ Gautam Adani ਨੂੰ ਕਿਹਾ ਹੈਗਾ ਕਿ ਇਹਨੇ ਜਿਹੜਾ ਅਮਰੀਕਨ ਇਨਵੈਸਟਰਸ ਹੈਗੇ ਆ ਉਹਨਾਂ ਨੂੰ ਧੋਖਾ ਦਿੱਤਾ ਹੈਗਾ। ਯਾਨੀ ਕਿ ਜਿਸ ਵੇਲੇ ਐਨਰਜੀ ਦੇ ਪ੍ਰੋਜੈਕਟਸ ਇਹਨੂੰ ਮਿਲਣਗੇ ਤਾਂ ਉਹਦੇ ਬੇਸਿਸ ਦੇ ਉੱਤੇ ਉੱਥੇ ਇਨਵੈਸਟਰਸ ਨੂੰ ਕਹਿੰਦਾ ਕਿ ਮੇਰੇ ਕੰਪਨੀਜ਼ ਦੇ ਵਿੱਚ ਤੁਸੀਂ ਇਨਵੈਸਟ ਕਰੋ, ਔਰ ਬੈਂਕਸ ਨੂੰ ਕਹਿੰਦਾ ਕਿ ਮੈਨੂੰ ਲੋਨ ਦਿਓ। ਤਾਂ ਉਹਨਾਂ ਨੇ ਇਹ ਕੇਸ ਇਹਦੇ ਉੱਤੇ ਪਾਇਆ ਹੈਗਾ। ਤਾਂ ਹੁਣ ਜਿਹੜਾ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਉਹ ਤਾਂ ਚੱਲ ਰਿਹਾ, ਪਰ ਇਹਦੇ ਉੱਤੇ ਕੋਈ ਵੀ ਐਕਸ਼ਨ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਇੰਡੀਆ ਦੀਆਂ ਜਿਹੜੀਆਂ ਕੋਰਟਸ ਹੈਗੀਆਂ, they are hand in glove with these corrupt politicians and businessmen. ਤਾਂ ਇਸ ਲਈ ਇੰਡੀਆ ਦੇ ਵਿੱਚ ਉਹਦਾ ਕੋਈ ਹੋਣ ਵਾਲਾ ਨਹੀਂ ਹੈ। ਪਰ ਜਿਹੜਾ Rahul Gandhi ਹੈ, ਕਾਂਗਰਸ ਦਾ ਇੱਕ ਨੇਤਾ ਹੈਗਾ, ਉਹ ਕਹਿ ਰਿਹਾ ਹੈਗਾ ਕਿ ਇਹਨੂੰ ਜੇਲ੍ਹ ਹੋਣੀ ਚਾਹੀਦੀ ਹੈ, ਇਹਨੂੰ ਜੇਲ੍ਹ ਹੋਣੀ ਚਾਹੀਦੀ ਹੈ Gautam Adani ਨੂੰ ਪਹਿਲੇ, ਫਿਰ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਤਾਂ ਉਹ ਕੌਣ ਕਰੇਗਾ, ਇਹ ਨਹੀਂ ਉਹਨੇ ਦੱਸਿਆ, ਕਿਉਂਕਿ ਉਹ ਜਿਹੜਾ ਇਹ Rahul Gandhi ਹੈਗਾ, ਇਹ ਬਹੁਤ ਹੀ ਸੁਸਤ ਕਿਸਮ ਦਾ ਬੰਦਾ ਹੈਗਾ। ਇਹਨੂੰ ਕੁਝ ਪਤਾ ਵੀ ਨਹੀਂ, ਲਾਅ ਦੇ ਬਾਰੇ ਵੀ ਨਹੀਂ ਪਤਾ ਹੈਗਾ ਇਹਨੂੰ, ਜਿਹੜੇ ਐਡਮਿਨਿਸਟ੍ਰੇਟਿਵ ਜਾਂ ਲੀਗਲ ਸਿਸਟਮਸ ਹੈ ਉਹਦੇ ਬਾਰੇ ਵੀ ਨਹੀਂ ਪਤਾ ਹੈਗਾ। ਜਿਸ ਤਰ੍ਹਾਂ ਜੇ ਇਹ Corruption ਦੇ ਲਾਜ਼ ਹੈਗੇ ਆ, ਉਹਦੇ ਬਾਰੇ ਵੀ ਕੁਝ ਨਹੀਂ ਪਤਾ। ਇਹਨੂੰ ਜਿਹੜਾ ਹੈਗਾ ਅਰੈਸਟ ਇਸ ਲਈ ਨਹੀਂ ਹੋ ਸਕਦਾ। ਜੇਕਰ ਹੋਣਾ ਹੁੰਦਾ ਤਾਂ ਇਹਨੇ Rahul Gandhi ਨੇ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਮੋਦੀ ਔਰ ਅਡਾਨੀ ਦੀਆਂ ਫੋਟੋਆਂ ਦਿਖਾਈਆਂ ਸੀ, ਫਿਰ ਵੀ ਕੁਝ ਨਹੀਂ ਹੋਇਆ। ਤਾਂ ਹੁਣ ਕਿਸ ਤਰ੍ਹਾਂ ਹੋ ਜਾਏਗਾ? ਹੁਣ ਤਾਂ ਕੇਸ ਅਮਰੀਕਾ ਦੇ ਵਿੱਚ ਚੱਲ ਰਿਹਾ। ਤਾਂ ਜਿਹੜਾ Rahul Gandhi ਹੈ, ਇਹ ਕਹਿ ਰਿਹਾ ਹੈਗਾ ਕਿ ਹੁਣ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹੈਗੇ ਆ ਕਿ ਮੋਦੀ ਔਰ ਅਡਾਨੀ ਇਹ ਮਿਲੇ ਹੋਏ ਹੈਗੇ ਆ ਇਹ ਕਰਪਟ ਔਰ ਕ੍ਰਿਮੀਨਲ ਐਕਟਸ ਦੇ ਵਿੱਚ। ਅਵੇਅਰ ਕਿਹਨੂੰ ਕਰਨਾ ਹੈਗਾ? ਇੱਥੇ ਤਾਂ ਜਨਤਾ ਵੈਸੇ ਹੀ ਅਨਪੜ੍ਹ ਆ, ਭੁੱਖੀ ਹੈ, ਮਰਨ ਵਾਲੇ ਆਲਰੇਡੀ ਹੈਗੇ। 100 ਕਰੋੜ ਨੂੰ ਤਾਂ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ, ਤਾਂ ਅਵੇਅਰ ਕਿਹਨੂੰ ਕਰ ਰਿਹਾ ਹੈਗਾ? ਔਰ ਜੇਕਰ ਅਵੇਅਰ ਹੋ ਵੀ ਜਾਣ ਕੁਝ ਲੋਕ, ਜੇਕਰ ਥੋੜ੍ਹੇ ਬਹੁਤ ਪੜ੍ਹੇ ਲਿਖੇ ਹੈ, ਉਹ ਮੋਦੀ ਦਾ ਕੀ ਨੁਕਸਾਨ ਕਰ ਸਕਦੇ ਹੈ? ਮੋਦੀ ਨੇ ਤਾਂ ਇਲੈਕਸ਼ਨ ਮਸ਼ੀਨਾਂ ਨਾਲ ਜਿੱਤਣੀ ਹੈ, ਉਹ ਕਿਧਰੇ ਵੀ ਜਿੱਤ ਸਕਦਾ। ਛੋਟੀ ਮੋਟੀ ਇਹਨਾਂ ਨੂੰ ਜਿਤਾ ਦਿੰਦਾ ਹੈਗਾ ਕਾਂਗਰਸ ਨੂੰ, ਤਾਂ ਕਿ ਪੂਰਾ ਇਹਦੇ ਤੇ ਸ਼ੱਕ ਨਾ ਪਵੇ। ਤਾਂ ਜਿਹੜਾ Rahul Gandhi ਹੈਗਾ, ਇਹ ਜਿਹੜਾ ਹੈਗਾ ਬਹੁਤ ਹੀ ਬੇਈਮਾਨ ਕਿਸਮ ਦਾ, ਰੂਲਿੰਗ ਪਾਰਟੀ ਦੇ ਵਿੱਚ ਤਾਂ ਹੈ ਹੀ ਹੈ ਬਹੁਤ ਜ਼ਿਆਦਾ ਕਰਪਟ ਔਰ ਕ੍ਰਿਮੀਨਲ ਬੰਦੇ, ਇਹ Rahul Gandhi ਵੀ ਓਨਾ ਹੀ ਬੇਈਮਾਨ ਹੈਗਾ। ਇਹ ਲੋਕਾਂ ਨੂੰ ਧੋਖਾ ਦੇ ਰਿਹਾ ਹੈਗਾ, ਇਹਨੇ ਕਰਨਾ ਕੁਛ ਨਹੀਂ ਹੈਗਾ। ਇਹਨੂੰ ਇਹ ਨਹੀਂ ਪਤਾ ਕਿ ਜਿੰਨੀ ਦੇਰ ਤੱਕ ਸੜਕਾਂ ਦੇ ਉੱਤੇ ਨਹੀਂ ਆਉਂਦੇ, ਜਿਸ ਤਰ੍ਹਾਂ ਬੰਗਲਾਦੇਸ਼ ਔਰ ਸ੍ਰੀਲੰਕਾ ਦੇ ਵਿੱਚ ਉਹ ਭੱਜ ਗਏ ਸੀ ਪੋਲੀਟੀਸ਼ੀਅਨ ਆਪਣੇ ਘਰ ਛੱਡ ਕੇ। ਉਹ ਕਿਉਂ ਛੱਡੇ ਸੀ? ਕਿਉਂਕਿ ਲੋਕੀ ਸੜਕਾਂ ਦੇ ਉੱਤੇ ਆਏ ਸੀ। ਇਹ Rahul Gandhi ਦੀ ਤਰ੍ਹਾਂ ਟਵਿੱਟਰ ਦੇ ਉੱਤੇ ਬਹਿ ਕੇ ਨਹੀਂ ਉਹ ਕਰਦੇ ਹੈਗੇ ਸਾਰਾ ਕੁਝ, ਸੜਕਾਂ ਦੇ ਉੱਤੇ ਆਉਣਾ ਪੈਣਾ ਹੈਗਾ। ਜਿਹੜੇ ਇਹਨਾਂ ਨਾਲ ਬੰਦੇ ਜੁੜੇ ਹੋਏ ਹੈਗੇ, ਜਿਨ੍ਹਾਂ ਨੂੰ ਵਰਕਰ ਕਹਿੰਦੇ ਹੈਗੇ ਆ, ਉਹ ਵੀ ਓਨੇ ਹੀ ਸੁਸਤ ਹੈਗੇ ਆ, ਉਹ ਵੀ ਕੁਝ ਨਹੀਂ ਕਰ ਸਕਦੇ। ਉਹ ਇੱਕ ਦੋ ਦਿਨ ਆਉਂਦੇ ਆ, ਬੈਰੀਕੇਡ ਤੋੜੇ, ਫੋਟੋਆਂ ਫੋਟੋਆਂ ਖਿਚਵਾ ਕੇ ਆਪਣੇ ਘਰ ਜਾ ਕੇ ਸੋ ਜਾਂਦੇ ਆ। ਕੁਛ ਨਹੀਂ ਹੈ। ਜਿਸ ਤਰ੍ਹਾਂ ਬੰਗਲਾਦੇਸ਼ ਔਰ ਸ੍ਰੀਲੰਕਾ ਦੇ ਵਿੱਚ ਹੋਇਆ ਔਰ ਪਾਕਿਸਤਾਨ 'ਚ ਹੋਣ ਵਾਲਾ ਸੀ, ਉਸ ਤਰ੍ਹਾਂ ਜਿੰਨੀ ਦੇਰ ਤੱਕ ਉਹੋ ਜਿਹਾ ਰੈਵੋਲੂਸ਼ਨ ਨਹੀਂ ਆਏਗਾ, this is on the pattern of French Revolution, French Revolution ਦੇ ਤਰ੍ਹਾਂ ਇਹ ਇੱਥੇ ਇੰਡੀਆ ਦੇ ਵਿੱਚ ਰੈਵੋਲੂਸ਼ਨ ਨਹੀਂ ਹੋਏਗਾ ਤਾਂ Corruption ਔਰ ਕ੍ਰਿਮੀਨੈਲਿਟੀ ਵੱਧਦੀ ਜਾਏਗੀ। ਤਾਂ ਇਹ Rahul Gandhi ਨੂੰ ਸਮਝ ਨਹੀਂ ਆ ਰਹੀ ਹੈਗੀ। ਇਹਦੇ ਨਾਲ ਜਿਹੜੇ ਬੰਦੇ ਹੈਗੇ ਆ, ਉਹ ਵੀ ਓਨੇ ਹੀ ਨਖਿੱਧ ਹੈਗੇ ਆ, ਯਾਨੀ ਕਿ ਉਹਨਾਂ ਨੂੰ ਵੀ ਕੁਝ ਨਹੀਂ ਪਤਾ ਹੈਗਾ। ਤਾਂ ਇਸ ਲਈ ਮੈਂ ਇਹ ਅੱਜ ਦੇ ਵੀਡੀਓ ਦੇ ਵਿੱਚ ਕਹਿਣਾ ਚਾਹੁੰਦਾ ਸੀ ਕਿ ਇਹਦੇ ਝਾਂਸੇ ਦੇ ਵਿੱਚ ਨਾ ਆਓ। ਅਸੀਂ ਜਿਹੜੇ ਬੰਦੇ ਹੈਗੇ ਉੱਥੇ, ਜਿਹੜਾ ਮੈਂ ਬੰਗਲਾਦੇਸ਼ ਔਰ ਸ੍ਰੀਲੰਕਾ ਦੇ ਐਗਜ਼ਾਮਪਲ ਦੇ ਰਿਹਾ, ਉਹਨਾਂ ਦਾ ਕੋਈ ਲੀਡਰ ਨਹੀਂ ਸੀ, ਆਮ ਲੋਕੀ ਆਏ ਸੀ ਸੜਕਾਂ ਦੇ ਉੱਤੇ। ਪਾਕਿਸਤਾਨ ਦੇ ਵਿੱਚ ਲੀਡਰ ਸੀ ਇਮਰਾਨ ਖਾਨ, ਲੇਕਿਨ ਬੰਗਲਾਦੇਸ਼ ਔਰ ਸ੍ਰੀਲੰਕਾ 'ਚ ਕੋਈ ਲੀਡਰ ਨਹੀਂ ਸੀ। ਤੇ ਸਾਨੂੰ ਵੀ ਲੀਡਰ ਕਿਸੇ ਦੀ ਜ਼ਰੂਰਤ ਨਹੀਂ ਹੈਗੀ। ਇਹ ਕਹਿ ਰਿਹਾ ਸਟੂਡੈਂਟ ਨੂੰ ਅਸੀਂ ਅਵੇਅਰ ਕਰ ਰਹੇ ਹਾਂ। ਤੂੰ ਕੋਈ ਇਨਵੈਸਟੀਗੇਟਿਵ ਰਿਪੋਰਟਰ ਹੈ ਜਿਹੜਾ ਲੋਕਾਂ ਨੂੰ ਦੱਸ ਰਿਹਾ ਹੈਗਾ ਕਿ ਇੱਥੇ ਇਹ ਹੋ ਗਿਆ, ਇੱਥੇ ਇਹ ਹੋ ਗਿਆ? ਤੂੰ ਇਹ ਦੱਸ ਕਿ ਇਹਨੂੰ ਹੱਲ ਕਿਸ ਤਰ੍ਹਾਂ ਕਰ ਸਕਦਾ ਹੈ। ਜੇ ਤੂੰ ਕਹਿ ਰਿਹਾ ਅਡਾਨੀ ਨੂੰ ਜੇਲ੍ਹ ਹੋਣੀ ਚਾਹੀਦੀ, ਇਹ ਦੱਸ ਕਿ ਮੈਂ ਇੰਨੇ ਦਿਨ ਦੇ ਵਿੱਚ ਅਡਾਨੀ ਨੂੰ ਜੇਲ੍ਹ ਕਰਵਾ ਦਾਂਗਾ। ਜੇਕਰ ਨਹੀਂ ਕਰਾ ਸਕਦਾ, ਲੀਡਰ ਕਾਹਦਾ ਤੂੰ? ਛੱਡ ਕੇ ਆਪਣੇ ਘਰ ਬਹਿ।
ਕਾਹਦਾ ਲੀਡਰ ਹੈ ਤੂੰ? ਇਹ Rahul Gandhi ਜਿਹੜਾ ਹੈਗਾ ਬੜਾ ਹੀ ਬੇਈਮਾਨ ਹੈਗਾ ਔਰ ਕਾਂਗਰਸ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਇਹਦੇ ਪਿੱਛੇ ਨਾ ਲੱਗੋ। ਜਿਸ ਤਰ੍ਹਾਂ ਮੋਦੀ ਦੇ ਕੁਝ ਅੰਨ੍ਹੇ ਅੰਧ ਭਗਤ ਹੈਗੇ ਆ, ਇਸ ਤਰ੍ਹਾਂ ਹੀ Rahul Gandhi ਦੇ ਹੈਗੇ ਆ। ਤਾਂ ਇਹਦੇ ਪਿੱਛੇ ਨਾ ਲੱਗੋ, ਇਹ ਕੋਈ ਹੱਲ ਨਹੀਂ ਕਰਵਾ ਸਕਦਾ। ਉੱਥੇ ਪਾਰਲੀਮੈਂਟ ਦੇ ਵਿੱਚ ਥੋੜ੍ਹਾ ਬਹੁਤਾ ਅੱਜ ਬੋਲੇਗਾ, ਉਹਦਾ ਕੋਈ ਮਤਲਬ ਹੀ ਨਹੀਂ ਹੈਗਾ। ਪਾਰਲੀਮੈਂਟ ਦੇ ਵਿੱਚ ਕੌਣ ਸੁਣਦਾ? ਮੋਦੀ ਤਾਂ ਆਂਦਾ ਹੀ ਨਹੀਂ, ਜੇਕਰ ਆਂਦਾ ਤਾਂ ਕੋਈ ਹੋਰ ਹੀ ਗੱਲ ਕਰਨੀ ਸ਼ੁਰੂ ਕਰ ਦੇਗਾ। ਜੇਕਰ Adani ਦਾ ਤੁਸੀਂ ਚੁੱਕੋਗੇ ਵੀ, ਉਹ ਕੋਈ ਹੋਰ ਹੀ ਗੱਲ ਕਰਨੀ ਸ਼ੁਰੂ ਕਰ ਦੇਗਾ। ਔਰ ਫਾਈਨਲੀ ਜਿਹੜੇ ਲੋਕੀ ਨੂੰ ਐਡਰੈਸ ਕਰ ਰਿਹਾ Rahul Gandhi, ਉਹਨਾਂ ਦਾ ਤਾਂ ਵੋਟ ਦਾ ਕੋਈ ਮਤਲਬ ਹੀ ਨਹੀਂ ਹੈਗਾ। ਵੋਟਾਂ ਤਾਂ ਮਸ਼ੀਨਾਂ ਨੇ ਪਾਣੀਆਂ, ਉਹ ਮੋਦੀ ਦੇ ਹੱਥ 'ਚ ਹੈ, ਉਹ ਕਦੀ ਵੀ ਜਿੱਤ ਸਕਦਾ। ਤਾਂ ਇਸ ਲਈ ਹੈ Rahul Gandhi ਕੁਝ ਵੀ ਨਹੀਂ ਕਰ ਸਕਦਾ ਔਰ Adani ਦਾ ਵੀ ਕੁਝ ਵੀ ਨਹੀਂ ਹੋ ਸਕਦਾ। ਜੇਕਰ ਕੁਝ Adani ਦਾ ਹੋ ਸਕਦਾ ਹੈਗਾ, ਉਹ ਲੰਬਾ ਪ੍ਰੋਸੈਸ ਹੈ, ਉਹ ਉਹਨਾਂ ਨੂੰ ਹੀ ਕਰਨਾ ਪੈਣਾ ਹੈਗਾ, ਅਮਰੀਕਨਸ ਨੂੰ। ਜਿਸ ਤਰ੍ਹਾਂ ਇਹਨਾਂ ਨੇ, ਅਮਰੀਕਨਸ ਨੇ ਨਿੱਜਰ ਔਰ ਪੰਨੂ ਦੇ ਕੇਸ ਦੇ ਵਿੱਚ, ਪੰਨੂ ਨੂੰ ਜਿਹਨੂੰ ਟਰਾਂਸਨੈਸ਼ਨਲ ਕ੍ਰਾਈਮਸ ਦੇ ਵਿੱਚ ਉਹਦਾ ਉੱਥੇ ਮਰਡਰ ਕਰਵਾਉਣਾ ਚਾਹੁੰਦੇ ਸੀ ਮੋਦੀ ਸਰਕਾਰ, ਜੋ ਕੋਰਟ ਦੇ ਵਿੱਚ ਕੇਸ ਹੈ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਨਿੱਜਰ ਦਾ ਮਰਡਰ ਹੋਇਆ। ਉਹੋ ਜਿਹੀਆਂ ਏਜੰਸੀਜ਼ ਜਾਂ ਉਹੋ ਜਿਹੇ ਪੋਲੀਟੀਸ਼ੀਅਨਸ, ਜਿਹੜੇ ਬਾਹਰ ਵਾਲੇ ਪੋਲੀਟੀਸ਼ੀਅਨਸ ਹੈ, ਉਹੀ ਕੁਝ ਇਹਨਾਂ ਦਾ ਨੁਕਸਾਨ ਕਰ ਸਕਦੇ ਆ। ਅਦਰਵਾਈਜ਼ ਇੰਡੀਆ ਦੇ ਵਿੱਚ ਇਹਨਾਂ ਦਾ ਕੁਝ ਹੋਣ ਵਾਲਾ ਨਹੀਂ ਹੈਗਾ ਔਰ Rahul Gandhi ਆਪਣਾ ਵੀ ਔਰ ਸਾਡਾ ਵੀ ਟਾਈਮ ਵੇਸਟ ਕਰ ਰਿਹਾ ਹੈਗਾ। ਜੇਕਰ ਇਹਨਾਂ ਦਾ ਕੁਝ ਹੋ ਸਕਦਾ ਤਾਂ ਮੈਂ ਥੋੜ੍ਹਾ ਜਿਹਾ ਸੋਲੂਸ਼ਨ ਦਿੱਤਾ ਹੈਗਾ, ਉਹਦਾ ਲਿੰਕ ਮੈਂ ਇਹਦੇ ਥੱਲੇ ਛੱਡਾਂਗਾ ਕਿ ਜਿੰਨੀ ਦੇਰ ਤੱਕ ਇੰਟਰਨੈਸ਼ਨਲ ਟ੍ਰਿਬਿਊਨਲ ਨਹੀਂ ਬਣਦਾ on the lines of International Military Tribunal, ਜਿਹੜਾ ਨਿਊਰਮਬਰਗ ਦੇ ਵਿੱਚ, ਜਰਮਨੀ ਦੇ ਵਿੱਚ ਬਣਾਇਆ ਗਿਆ ਸੀ to punish the Nazi war criminals, ਉਸ ਤਰ੍ਹਾਂ ਦਾ ਅਗਰ ਟ੍ਰਿਬਿਊਨਲ ਨਹੀਂ ਬਣਦਾ ਤਾਂ ਨਾ ਮੋਦੀ ਦਾ ਕੋਈ ਕੁਝ ਵਿਗਾੜ ਸਕਦਾ ਹੈ, ਨਾ Adani ਦਾ ਵਿਗਾੜ ਸਕਦਾ, ਨਾ ਹੀ ਜਿਹੜੇ ਬਾਕੀ ਪੋਲੀਟੀਕਲ ਪਾਰਟੀਆਂ ਦੇ ਵਿੱਚ ਕਰਪਟ ਬੰਦੇ ਹੈਗੇ ਹੈ ਔਰ ਉਹਨਾਂ ਦਾ ਕੋਈ ਵਿਗਾੜ ਸਕਦਾ। ਇਹ Rahul Gandhi ਕਹਿ ਰਿਹਾ ਉਹਨਾਂ ਨੂੰ ਜੇਲ੍ਹ 'ਚ ਕਰ ਦੇਣਾ ਚਾਹੀਦਾ। ਜੇਲ੍ਹਾਂ ਤਾਂ ਇਹਨਾਂ ਪੋਲੀਟੀਸ਼ੀਅਨ ਵਾਸਤੇ 5 ਸਟਾਰ ਹੋਟਲ ਦੀ ਤਰ੍ਹਾਂ। ਇੱਕ ਆਮ ਆਦਮੀ ਪਾਰਟੀ ਦਾ ਸੀ ਸਤਿੰਦਰ ਜੈਨ, ਉਹ ਅੰਦਰ ਫੁੱਲ ਬੋਡੀ ਮਸਾਜ ਕਰਵਾਉਂਦਾ ਸੀ ਔਰ ਕਹਿ ਰਿਹਾ ਮੈਨੂੰ ਸਵਿਮਿੰਗ ਪੂਲ ਵੀ ਅੰਦਰ ਖੋਲ੍ਹ ਕੇ ਦਿਓ, ਟੈਨਿਸ ਦੇ ਕੋਰਟ ਬਣੇ ਹੋਏ ਆ ਅੰਦਰ, ਸਾਰੇ ਹਰ ਤਰ੍ਹਾਂ ਦੀ ਸਹੂਲਤ ਹੈ। ਜੇਕਰ Adani ਹੋ ਵੀ ਗਿਆ ਜੇਲ੍ਹ ਦੇ ਵਿੱਚ, ਉਹ ਜਦੋਂ ਮਰਜ਼ੀ ਬਾਹਰ ਆਏਗਾ, ਜਦੋਂ ਮਰਜ਼ੀ ਅੰਦਰ ਜਾਏਗਾ ਔਰ ਪੂਰੀ ਸਹੂਲੀਅਤ ਦੇ ਨਾਲ ਰਹੇਗਾ ਜੇਲ੍ਹ ਦੇ ਵਿੱਚ। ਜੇਲ੍ਹ 'ਚ ਕਰਨ ਦਾ ਕੀ ਫਾਇਦਾ ਉਹਨੂੰ? ਤਾਂ Rahul Gandhi ਝੂਠਾ ਹੈ, ਇਹਦੇ ਪਿੱਛੇ ਨਾ ਲੱਗੋ ਬਿਲਕੁਲ ਵੀ। ਇਹ ਕਿਸੇ ਵੀ ਪ੍ਰੋਬਲਮ ਦਾ ਹੱਲ ਨਹੀਂ ਕਰ ਸਕਦਾ। ਤਾਂ ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਇਹਦੇ ਥੱਲੇ ਮੈਂ ਕੁਝ ਲਿੰਕਸ ਛੱਡਾਂਗਾ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ ਔਰ ਪੜ੍ਹ ਸਕਦੇ ਹੋ। ਤਾਂ thanks for watching.